ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਪੰਜ ਝੋਟੀਆਂ ਵਿਖਾਵਾਂਗੇ, ਤੋਕੜਾਂ, ਗੱਬਣਾ ਤੇ ਸੱਜਰਾਂ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ। ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਪਸ਼ੂਆਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਵੀਰ ਜੀ, ਕਰੀਏ ਸ਼ੁਰੂਆਤ।
ਆ ਦੱਸਿਓ ਪਹਿਲੇ ਨੰਬਰ ਤੇ ਆ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਤੀਜੇ ਸੂਏ ਨੂੰ ਗਾਂ ਮੰਨ ਲਓ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਗਈ ਆ।
ਅੱਛਾ ਜੀ।
ਤੇ ਇਸ ਟਾਈਮ ਤੇ ਮੰਨ ਲਓ ਵੀ ਇਹਦੇ ਕੋਲ ਹਜੇ ਵੀ ਛੇ ਲੀਟਰ ਦੁੱਧ ਤਿਆਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਭਾਅ ਤੁਹਾਨੂੰ ਪਤਾ ਹੀ ਆ ਮੇਰੇ ਜਾਇਜ਼ ਹੀ ਹੁੰਦੇ ਬਿਲਕੁਲ ਫਿਕਸ ਆਪਾਂ ਰੇਟ ਕਰਨੇ, ਬਾਕੀ ਖੋਲ ਕੇ ਵਿਖਾਉਂਦੇ ਆ।
ਬਿਲਕੁਲ ਨਿੱਕੇ ਨਿੱਕੇ ਭਾਅ ਤੇ ਸਿੰਗਲ ਹੱਡੀ ਝੋਟੀ ਆ ਗਈ ਆ ਤੇ ਖੋਲ ਕੇ ਤੁਹਾਨੂੰ ਵਿਖਾਉਂਦੇ ਆਪਾਂ।
ਵੀ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਛੇ ਲੀਟਰ ਹੀ ਦੁੱਧ ਜੇ ਇਹਦੇ ਕੋਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚੱਲ ਵੀ ਪੰਮਿਆ ਖੋਲ।
ਖੋਲੋ ਬਾਈ ਜੀ। ਚੱਲ ਵੀ ਪੰਮੇ ਸੇਠ, ਚੱਕੋ ਬਾਈ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਜੈਡ ਬਲੈਕ ਆ ਗਈ ਆ।
ਖੋਲ ਖੋਲ। ਇਹ ਵੀਰ ਜੀ ਅੱਜ ਹੀ ਮਾਲ ਆਇਆ ਆਪਣੇ ਕੋਲ ਤੇ ਚੋ ਆਏ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ ਤੇ ਆਪਾਂ ਚੋ ਕੇ ਮੰਨ ਲਓ ਲਿਆਂਦਾ ਮਾਲ।
ਤੇ ਇਹ ਸੱਜਰ ਦਾ ਕਿੰਨਾ ਕੁ ਜੇ ਮਿਲਕ ਰਿਕਾਰਡ ਦਾ ਪਤਾ?
ਵੀਰ ਜੀ ਬਾਰਾਂ ਕੁ ਲੀਟਰ ਕਹਿੰਦੇ ਵੀ ਦੁੱਧ ਦਿੰਦੀ ਹੈ ਸੱਜਰ।
ਠੀਕ ਹੈ, ਠੀਕ ਹੈ। ਲਓ ਬਈ, ਬਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ ਤੇ ਸਿੰਗਲ ਹੱਡੀ ਆ ਗਈ ਆ, ਕਰੋ ਚੈੱਕ, ਐਨ ਜੈਡ ਬਲੈਕ ਆ।
ਮੋੜ ਲਾ।
ਬਾਡੀ ਲਾਈਨ ਦੀ ਬਹੁਤ ਸੋਹਣੀ ਆ ਝੋਟੀ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਜਿਹੜੀ ਹੈਗੀ ਆ ਛੇ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਆ ਤੇ ਐਨ ਸਲਿੱਪਾਂ ਲਾਉਂਦੀ ਜਾਂਦੀ ਆ।
ਤਿਲਕਣ ਆ ਵੀਰ ਜੀ ਥੋੜੀ ਜਿਹੀ ਉਹ।
ਇਧਰੋਂ ਦਿਖਾਓ ਜਰਾ ਥਣ ਭਾਂਡਾ। ਲਓ ਬਈ, ਲਾਗੇ ਤੋਂ ਕਰੋ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ।
ਥਣ ਥੁਣ ਤੇ ਵੀਰ ਜੀ ਬਹੁਤ ਸੋਹਣੇ ਆ। ਤੇ ਫਿਰ ਵੀਰ ਜੀ ਜਿੰਨਾ ਵੀ ਦਿੰਦੀ ਹੈ ਨਾ ਕਰਮਾਂ ਵਾਲੀ, ਇੱਕ ਸਿਫਤ ਹੈਗੀ ਆ, ਐ ਡਿੱਗ ਕੇ ਕਹਿੰਦੀ ਵੀ ਆਪ ਆ, ਕਹਿੰਦੀ ਵੀ ਆਜੋ ਬਾਲਟੀ ਲੈ ਕੇ ਤੇ ਚੋਲੋ, ਮੁੱਠ ਕੇ ਇੰਨਾ ਕੁ ਭਾੜਾ ਪਾਓ ਤੇ ਚੋਲੋ।
ਅੱਛਾ ਜੀ। ਠੀਕ, ਇਹ ਦੋਵੇਂ ਟਾਈਮ ਮਿਲਦੀ ਏ? ਦੋਵੇਂ ਟਾਈਮ ਮਿਲਦੀ ਦੋਵੇਂ?
ਦੋਵੇਂ ਟਾਈਮ, ਦੋਵੇਂ ਟਾਈਮ ਵੀਰ ਜੀ, ਦੋਵੇਂ ਟਾਈਮ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਠੰਡੀ ਸੀਲ ਤੇ।
ਪੂਰੀ ਕਰਮਾਂ ਵਾਲੀ, ਮੰਨ ਲਓ ਵੀ ਇੱਕ ਬ੍ਰਾਂਡ ਕਹਿ ਸਕਦੇ ਇਹਨੂੰ ਕਿ।
ਹਾਂਜੀ, ਤੇ ਕੀ ਮੁੱਲ ਕਰਨਾ ਬਈ ਇਹਦਾ?
ਮੁੱਲ ਵੀਰ ਜੀ ਨਿੱਕਾ ਜਿਹਾ ਹੀ, ਤੁਹਾਨੂੰ ਪਤਾ ਹੀ ਆਪਣਾ।
ਹਾਂਜੀ।
ਮੁੱਲ ਕਰਾਉਣ ਨੂੰ ਭਾਵੇਂ ਇਹਦਾ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਇੱਕੋ ਹੀ ਰੇਟ ਆਪਣਾ, ਪਚਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋਟ ਕਰ ਦਈਏ।
ਅੱਛਾ ਜੀ। ਜਾਣ ਦੋ ਫਿਰ, ਕਰ ਦੋ ਹਜ਼ਾਰ ਖੰਡ ਹੋਰ ਮੈਂ ਨਾ।
ਵੀਰ ਜੀ ਦੋ ਹਜ਼ਾਰ ਹੀ ਕਰ ਦੇਣਾ, ਤਰਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋਟ ਹੋ ਜਾਣੀ ਜੀ।
ਠੀਕ ਹੈ, ਠੀਕ ਹੈ। ਲਓ ਲਓ ਬਾਈ, ਤਰਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ।
ਮਿਲਣੀ ਨਹੀਂ ਜੀ ਕਿਤੋਂ, ਤੁਹਾਨੂੰ ਪਤਾ ਅੱਜ ਕੱਲ੍ਹ ਪੰਜਾਹ ਹਜ਼ਾਰ ਦੀ ਤੇ ਫੰਡ ਪੰਜਾਹ ਹਜ਼ਾਰ ਦੀ ਤੇ ਫੰਡਰ ਆਉਂਦੇ ਹੀ ਆ ਤੇ ਫਿਰ ਆਪਾਂ ਮੰਨ ਲਓ ਤੋਕੜ ਗੱਭਣ ਦੇ ਦਿੰਦਾ।
ਠੀਕ ਹੈ, ਠੀਕ ਹੈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਆਹ ਝੋਟੀ ਦੇ ਬਾਰੇ।
ਚੱਲ ਪੁੱਤ ਪਰੇ। ਇਹ ਵੀਰ ਜੀ ਉਧਰ ਦੀ ਹਰਿਆਣੇ ਦੀ ਝੋਟੀ ਆ। ਕੋਈ ਵੀਰ ਭਰਾ ਆਪਣਾ ਮੰਨ ਲਓ ਛੇ ਝੋਟੀਆਂ ਲਿਆ ਹੈ ਤੇ ਇੱਕ ਵਿੱਚੋਂ ਮੈਂ ਕਢਾ ਲਿਆ ਹਾਂ।
ਅੱਛਾ ਜੀ।
ਤੇ ਇਹ ਵੀ ਅੱਧੀ ਚੋਈ ਆ ਥੱਲਿਓਂ। ਇਹ ਪਹਿਲਾ ਸੂਆ ਜੇ, ਇਹਦੇ ਚੌਗੀ ਦੰਦੀ ਜੇ ਇਹਦੀ।
ਠੀਕ ਹੈ ਜੀ। ਅੱਛਾ ਜੀ।
ਤੇ ਪਹਿਲਾ ਸੂਆ ਜੇ ਜੇ ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਗਿਆਰਾਂ ਲੀਟਰ ਦੁੱਧ ਤਿਆਰ ਹੋਊਗਾ ਬਿਲਕੁਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ, ਜੈਡ ਬਲੈਕ ਆ ਗਈ ਆ,
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ। ਇਹ ਉਧਰ ਦੀ ਵੀਰ ਜੀ ਕੱਟੀ, ਪਹਿਲਾ ਸੂਆ ਜੇ ਜੇ
ਪਿਓਰ ਮੋਹਰਾ ਨਸਲ ਦੀ ਆ ਗਈ ਯਾਰ। ਕਰੋ ਜੀ ਚੈੱਕ, ਗਿਆਰਾਂ ਲੀਟਰ ਦੁੱਧ ਜੇ।
ਗਿਆਰਾਂ ਲੀਟਰ, ਇਹ ਅੱਧੀ ਚੋਈ ਜੇ ਥੱਲਿਓਂ।
ਲਓ ਬਾਈ ਜੀ, ਬਾਈ ਨੇ ਚੁਆਈ ਕਰਕੇ ਇਹਦੀ ਲੈ ਕੇ ਆਏ, ਪਾਸ ਕਰਕੇ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਦਾ।
ਤੇ ਇਸ ਟਾਈਮ ਜਿਹੜਾ ਮੌਕੇ ਤੇ ਗਿਆਰਾਂ ਲੀਟਰ ਦੁੱਧ ਬਿਲਕੁਲ ਤਿਆਰ। ਤੇ ਜਵਾਕ ਕੀ ਆ ਗਿਆ ਬਾਈ ਇਹਦੇ ਪਿੱਛੇ?
ਹਾਂਜੀ, ਜਵਾਕ ਵੀਰ ਜੀ ਮੇਲ ਕਾਫ ਜੇ, ਅਜੇ ਬਿਲਕੁਲ ਤਾਜੀ ਸੂਈ ਆ, ਸਾਰੀ ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ।
ਜਵਾਕ ਠੀਕ ਹੈ, ਠੀਕ। ਅੱਛਾ ਜੀ, ਮੇਲ ਕਾਫ ਆ ਗਿਆ ਬਾਈ ਜੀ।
ਹਾਂਜੀ, ਆ ਜੇ ਵਿਖਾਈ ਲਓ ਮੇਲ ਕਾਫ।
ਲੋ ਵੀ ਆਹ ਵਾਲਾ ਚੈੱਕ ਕਰ ਸਕਦੇ, ਬਿਲਕੁਲ ਕਾਲੀ ਲੋਈ ਹੋਈ ਜਵਾਕ ਦੀ।
ਅਜੇ ਬਿਲਕੁਲ ਵੀਰ ਜੀ, ਅਜੇ ਪੰਜਵਾਂ ਸੱਤਵਾਂ ਦਿਨ ਹੋਊਗਾ ਸਾਰਾ ਸੂਈ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪੂਰੇ ਵੱਡੇ ਕੱਦ ਵਜਨ ਵਾਲੀ ਝੋਟੀ ਆ ਤੇ।
ਕਿੰਨਾ ਕੁ ਚਵਾਈ ਹੋਊਗੀ ਦੁੱਧ?
ਦੁੱਧ ਵੀਰ ਜੀ ਇਹਨੇ ਬਾਰਾਂ ਕਰਜੇ ਤੇਰਾਂ ਕਰਜੇ, ਅਗਲੇ ਦੀ ਸੇਵਾ ਤੇ ਆ। ਇਸ ਟਾਈਮ ਤੇ ਮੰਨ ਲਓ ਗਿਆਰਾਂ ਲੀਟਰ ਦੁੱਧ ਤਿਆਰ ਆ, ਬੇਸ਼ੱਕ ਆਪਣੇ ਮੇਰੇ ਘਰੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਵੀਰ ਭਰਾ ਕੋਈ ਲਵੇ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਉਧਰ ਦੀਆਂ ਝੋਟੀਆਂ ਦਾ ਮੁੱਲ ਤੇ ਇੱਕ ਵੀਹ ਇੱਕ ਤੀਹ ਚੱਲਣ ਹੀ ਦਿਆ, ਤੇ ਚਲੋ ਆਪਾਂ ਜਾਇਜ਼ ਲਈ ਆ ਤੇ ਜਾਇਜ਼ ਹੀ ਦੇ ਦੇਣੀ ਆ।
ਹਾਂਜੀ,
ਇਹ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਤੁਸੀਂ ਡੇਢ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਇਹ ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰਨੀ ਆਪਾਂ।
ਬਿਲਕੁਲ ਹਾਂ ਨਾ ਜੀ।
ਹਾਂ ਨਹੀਂ ਆ ਵੀਰ ਜੀ, ਬਿਲਕੁਲ ਜਾਇਜ਼ ਪਾਇਆ ਮੁੱਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਬਾਈ ਜੀ।
ਹਾਂਜੀ,
ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤੇ ਅੱਠਵਾਂ ਮਹੀਨਾ ਮੰਨ ਲਓ ਵੀ ਇਹਨੂੰ ਜਾਣਦੇ ਆ ਵਾ, ਤੇ ਇਸ ਟਾਈਮ ਤੇ ਮੰਨ ਲਓ ਵੀ ਚਾਰ ਲੀਟਰ ਦੁੱਧ ਦਿੰਦੀ ਆ ਤੇ ਅੱਠ ਪੈਰੀ ਮਿਲਦੀ ਆ ਸ਼ਾਮਾਂ ਦੇ ਟਾਈਮ ਤੇ।
ਅੱਛਾ ਜੀ,
ਹਾਂਜੀ,
ਖੋਲੋ ਵੀਰ ਜੀ।
ਹਾਂਜੀ
ਕਿੰਨੇ ਮਹੀਨਿਆਂ ਦੀ ਗੱਭਣ ਆ?
ਇਹ ਸਾਢੇ ਸੱਤਾਂ ਮਹੀਨਿਆਂ ਦੀ ਮੰਨ ਲਓ ਵੀ ਹੋ ਗਈ ਤਕਰੀਬਨ ਕਿ ਅੱਠਵਾਂ ਜਾਣ ਦਿਆ ਜੀ ਇਹਨੂੰ।
ਸਾਢੇ ਸੱਤਾਂ ਮਹੀਨਿਆਂ ਦੀ ਗੱਭਣ, ਅੱਠਵਾਂ ਚਾਲੂ ਇਹਨੂੰ, ਚਾਰ ਲੀਟਰ ਦੁੱਧ।
ਹਾਂਜੀ, ਇਸ ਟਾਈਮ ਵੀ ਮੰਨ ਲਓ ਵੀ ਚਾਰ ਲੀਟਰ ਦੁੱਧ ਦਿੰਦੀ ਤੇ ਮਿਲਦੀ ਅੱਠ ਪੈਰੀ ਆ।
ਠੀਕ ਜੀ।
ਯਾਰ, ਮੈਂ ਪਤਾ ਕਿ ਆਪਾਂ ਕਿਹੜਾ ਕਦੀ ਕਦੀ ਸਾਫ ਕੀਤਾ
ਹਾਂਜੀ
ਲਓ ਜੀ ਵੀਰ ਜੀ, ਚੈੱਕ ਕਰੋ ਫੇਸ ਕੁਆਲਿਟੀ,
ਹੋਈ ਆ।
ਹਾਂਜੀ,
ਬਹੁਤ ਸੋਹਣਾ ਸਿੰਗ ਲੱਗਾ ਗੋਲ।
ਕਰੋ ਜੀ ਬਾਈ ਜੀ ਚੈੱਕ। ਇਹ ਬਾਈ ਕਿੱਦਾਂ ਦੱਸਿਓ ਮਾੜਾ ਜਿਹਾ।
ਇਹ ਸਾਢੇ ਸੱਤਾਂ ਮਹੀਨੇ ਦੀ ਵੀ ਜੀ ਅੱਠਵਾਂ ਜਾਣ ਦਿਆ ਜੀ ਇਹਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਬਾਈ, ਸਾਢੇ ਸੱਤ ਮਹੀਨੇ ਚੈੱਕ ਪਾਸ। ਤੇ ਦੁੱਧ ਦਿੰਦੀ ਬਾਈ?
ਹਾਂਜੀ, ਦੁੱਧ ਚਾਰ ਲੀਟਰ ਪੈਰੀ ਮਿਲਦੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਇੱਕੋ ਟਾਈਮ ਮਿਲਦੀ ਜੀ ਅੱਠ ਪੈਰੀ, ਤੇ ਜਾਣੀ ਕਿ ਥਣ ਥੁਣੀ ਪਾਸ ਕਰਾਊਗੀ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ।
ਹਾਂਜੀ, ਪੂਰੇ ਹਾਂਜੀ, ਇਹ ਵੀਰ ਜੀ ਪੂਰੀ ਵੱਡੀ ਕੱਦ ਵਜਨ ਵਾਲੀ ਆ, ਮੰਨ ਲਓ ਵੀ ਲੱਖੋਂ ਬਾਹਰ ਝੋਟੀ ਆ ਜਿੱਦਣ ਤਿਆਰ ਹੋ ਗਈ ਤੇ।
ਠੀਕ ਹੈ, ਠੀਕ ਹੈ। ਲਓ ਜੀ, ਇਧਰੋਂ ਦਿਖਾਓ, ਨਾਲੇ ਮਿਲਕ ਵੈਟ ਕਰੋ ਚੈੱਕ, ਐਨ ਪਾਈਪਾਂ ਲੱਗੀਆਂ, ਬਹੁਤ ਹੀ ਚੰਗਾ ਥਣ ਲੱਗਾ।
ਹਾਂਜੀ, ਦੂਜਾ ਸੂਆ ਵਾ, ਥਣ ਥੁਣ ਬਹੁਤ ਸੋਹਣੇ ਲੱਗੇ ਆਗੇ। ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਮੁੱਲ ਵੀਰ ਜੀ ਐਡੀ ਐਡੀ ਝੋਟੀ ਤੁਹਾਨੂੰ ਪਤਾ ਹੀ ਹੈ ਕੁੜੀ ਕੱਦ ਵਜਨ ਵਾਲੀ ਕਿੰਨੇ ਦੀ ਵਿਕਦੀ ਆ।
ਹਾਂਜੀ,
ਮੁੱਲ ਕਰਾਉਣ ਨੂੰ ਭਾਵੇਂ ਇਹਦਾ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਇੱਕੋ ਹੀ ਗੱਲ ਹੈ, ਆਪਾਂ ਸੱਤਰ ਹਜ਼ਾਰ ਦੀ ਦੇ ਦਈਏ।
ਸੱਤਰ ਚੋਂ ਕਰ ਦਈਏ, ਮੈਂ ਤਾਂ ਹਜ਼ਾਰ ਖੰਡ ਛੱਡ ਦੋ ਫਿਰ ਵੇਖੀ ਜਾਊ।
ਪੰਜ ਹੀ ਵੀਰ ਜੀ ਛੱਡ ਦਈਏ, ਪੈਂਹਠ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਪੈਂਹਠ ਹਜ਼ਾਰ ਹੀ। ਤੇ ਸੱਜਰ ਦਾ ਦੱਸਿਓ ਕਿੰਨਾ ਗਿਆ ਉਹ?
ਸੱਜਰ ਦਾ ਵੀਰ ਜੀ ਇਹਦਾ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਜੇ। ਵੇਖੋ ਥਣ ਭਾਂਡਾ ਹੀ ਬੜਾ ਖੁੱਲਾ ਜ਼ਿਆਦਾ ਤੇ ਇੱਧਰ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ, ਤੇ ਥਣ ਵੀ ਐਨ ਨੋਕ ਵਾਲਾ ਲੱਗਾ ਵਾ।
ਹਾਂਜੀ ਹਾਂਜੀ,
ਤੇ ਆਜੋ ਬਾਈ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਜੇ, ਮੈਂ ਡੇਢ ਮਹੀਨੇ ਦੀ ਮੰਨ ਲਓ ਵੀ ਗਾਂ ਬਣੀ ਆ, ਚੈੱਕ ਪਾਸ ਨਹੀਂ ਅਜੇ ਹੋਈ, ਤੇ ਇਸ ਟਾਈਮ ਤੇ ਇਹਦੇ ਕੋਲ ਸੱਤ ਤੋਂ ਅੱਠ ਲੀਟਰ ਦੁੱਧ ਤਿਆਰ ਆ, ਮਗਰ ਮੇਲ ਕਾਫ ਹੈ, ਮੇਲ ਕਾਫ ਚੌਂ ਮਹੀਨਿਆਂ ਦਾ ਜੇ, ਤੇ ਉਹ ਵੀ ਆਪਾਂ ਵਿਖਾ ਦਿੰਦੇ ਆ, ਪਹਿਲਾਂ ਮੱਝ ਖੋਲ ਕੇ ਵਿਖਾਉਂਦੇ ਆ।
ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਕੱਦ ਕੁੱਦ ਬਹੁਤ ਹੀ ਚੰਗਾ ਮੈਂ ਦਾ।
ਹਾਂਜੀ
ਤੇ ਚੌਹਾਂ ਕੁ ਮਹੀਨਿਆਂ ਦੇ ਆਸ-ਪਾਸ ਹੋ ਗਿਆ ਟਾਈਮ ਇਹਨੂੰ ਸੂਈ ਨੂੰ। ਤੇ ਸੱਤ ਲੀਟਰ ਦੁੱਧ ਬਾਈ?
ਹਾਂਜੀ, ਸੱਤ ਤੋਂ ਅੱਠ ਲੀਟਰ ਤਿਆਰ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ, ਸੱਤ ਤੋਂ ਅੱਠ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਤੇ ਹਵਾਨਾ ਜ਼ਰੂਰ ਕੰਪੈਕਟ ਜਿਹੜੇ। ਇਹਦਾ ਸੱਜਰ ਦਾ ਕਿੰਨਾ ਕੁ ਬਾਈ ਰਿਕਾਰਡ?
ਇਹਨੇ ਵੀਰ ਜੀ ਬਾਰਾਂ ਲੀਟਰ ਦੁੱਧ ਦਿੱਤਾ ਅੱਜ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਸਿੰਗਲ ਹੱਡੀ ਤੇ ਬਾਰਾਂ ਲੀਟਰ ਦੁੱਧ ਜਿਹੜਾ ਇਹਨੇ ਸੱਜਰ ਨੇ ਭਰਿਆ ਵਾ। ਤੇ ਇਹਦੇ ਪਿੱਛੇ ਆ ਗਿਆ ਜੇ ਮੇਲ ਕਾਫ।
ਹਾਂਜੀ।
ਕਿਹੜਾ ਹੈ
ਕਿਹੜਾ ਜੇ ਬਾਈ?
ਮੇਲ ਕਾਫ ਉਹ ਜੀ ਵੀਰ ਜੀ, ਘੱਟ ਤੋਂ ਘੱਟ ਵੀ ਮੇਰੇ ਖਿਆਲ ਨਾਲ ਪੰਜ ਛੇ ਹਜ਼ਾਰ ਦਾ ਤੇ ਮੇਲ ਕਾਫ ਹੀ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ ਬਈ, ਆ ਪਲਿਆ ਪਲਿਆ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਆਹ ਵੇਖੋ ਪੂਰਾ ਤੇ। ਹਾਂਜੀ।
ਕਰੋ ਜੀ ਚੈੱਕ, ਥਣ ਭਾਂਡਾ ਲੱਗ ਗਿਆ ਤਾਂ ਬਹੁਤ ਹੀ ਬਾਕਮਾਲ ਲੱਗਾ ਵਾ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਇਹਦਾ ਬਾਈ ਜੀ ਮੁੱਲ ਬਿਲਕੁਲ ਜਾਇਜ਼ ਹੀ ਆ।
ਅੱਛਾ ਜੀ।
ਮੁੱਲ ਕਰਾਉਣ ਨੂੰ ਭਾਵੇਂ ਆਪਾਂ ਮੇਰੇ ਪੈਂਹਠ ਦੀ ਵੇਚ ਸਕਦੇ ਹਾਂ, ਤੇ ਇਸ ਟਾਈਮ ਤੇ ਆਪਾਂ ਦੇ ਦਈਏ ਜੇ ਹਾਂ ਨਾ ਹੀ ਜਿਹੜੀ ਆ ਨਾ ਪਚਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋਟ।
ਅੱਛਾ ਜੀ। ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ।
ਹਾਂਜੀ, ਫਿਕਸ ਰੇਟ ਜੀ ਆਪਣੇ।
ਬਿਲਕੁਲ ਨਿੱਕੇ ਨਿੱਕੇ ਭਾਅ ਦੇ ਪਸ਼ੂ ਚੰਗੇ ਆ ਵੀਰ ਦੇ ਕੋਲ।
ਹਾਂਜੀ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਆਪਾਂ ਤੁਹਾਨੂੰ ਵੱਡੇ ਕੱਦ ਕਾਠ ਵਾਲੀ ਦਿਖਾਉਂਦੇ ਆ।
ਇਹ ਤੇ ਵੀਰ ਜੀ ਜਿੱਦਾਂ ਕਹਿ ਦਿੰਦਾ ਨਾ ਮੈਂ ਦੁੱਧ ਦਾ ਡਰਮ, ਤੇ ਇਹ ਦੁੱਧ ਦਾ ਡਰਮ ਆ ਗਿਆ ਜੀ ਐਂਡ ਤੇ।
ਅੱਛਾ ਜੀ।
ਤੇ ਇਹ ਬਿਲਕੁਲ ਵੀਰ ਜੀ ਆਪਾਂ ਤਾਜ਼ੀ ਕਹਿ ਸਕਦੇ ਹਾਂ ਇਹਨੂੰ ਆਪਾਂ। ਮੰਨ ਲਓ ਵੀ ਇਹਨੂੰ ਮਹੀਨੇ ਤੋਂ ਅੰਦਰ ਦਿਨ ਹੋਏ ਆ ਜੇ ਸੂਈ ਨੂੰ, ਤੇ ਇਹਦੇ ਮਗਰ ਕੱਟੀ ਆ ਸਿਰਫ ਪੰਜੀਆਂ ਕੁ ਦਿਨਾਂ ਦੀ, ਮਹੀਨੇ ਤੋਂ ਅੰਦਰ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਆ।
ਠੀਕ ਹੈ, ਠੀਕ ਹੈ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਅੱਛਾ ਜੀ।
ਬਿਲਕੁਲ ਤਾਜ਼ੀ ਕਹਿ ਸਕਦੇ ਹਾਂ ਕਿ ਵੀ ਇੰਨੇ ਕੁ ਦਿਨਾਂ 'ਚ ਡੰਗਰ ਦੁੱਧ ਤੇ ਹੀ ਆਉਂਦਾ, ਵੀਹਾਂ ਪੰਜੀਆਂ ਦਿਨਾਂ 'ਚ।
ਬਿਲਕੁਲ ਬਿਲਕੁਲ ਜੀ। ਤੇ ਕਿੰਨਾ ਕੁ ਭਰੀ ਜਾਊਗੀ ਦੁੱਧ?
ਇਹਨੇ ਵੀਰ ਜੀ ਤੇਰਾਂ ਚੌਦਾਂ ਕਿਲੋ ਦੁੱਧ ਕਰ ਜਾਣਾ ਸੇਵਾ ਦੇ। ਇਹ ਵੀ ਮੈਂ ਹਿਸਾਬ ਨਾਲ ਅੱਧੀ ਚੋਈ ਜੇ ਥੱਲੇ ਤੇ ਅੱਧੀ ਜੇ ਥੱਲੇ, ਕਿਉਂਕਿ ਅੱਜ ਹੀ ਆਇਆ ਮਾਲ ਸਾਰਾ ਤੇ ਤੁਹਾਨੂੰ ਪਤਾ ਫਿਰ ਬਾਹਰੋਂ ਚੋ ਕੇ ਲੈਣਾ ਪੈਂਦਾ ਮਾਲ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਇਹ ਵੀ ਜੈਡ ਬਲੈਕ ਆ ਗਈ ਆ। ਆ ਦੁੱਧ ਦਾ ਡਰਮ ਆ ਗਿਆ ਜੀ, ਕਰੋ ਚੈੱਕ ਤੁਸੀਂ।
ਤੇ ਮੈਂ ਦੋ ਢਾਈ ਕਿਲੋ ਉੱਥੇ ਚੋਈ ਸੀ ਉਹਨਾਂ ਦੇ ਘਰੇ।
ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਚੈੱਕ ਕਰਾਉਣੇ ਲਾਗੇ ਤੋਂ, ਬਹੁਤ ਹੀ ਚੰਗਾ ਵਾ। ਤੇ ਤੇਰਾਂ ਚੌਦਾਂ ਲੀਟਰ ਦਾ ਦੁੱਧ ਇਹਨਾਂ ਚਵਾਈ ਜਾਣਾ ਵਾ।
ਖੁੱਲਾ ਡੁੱਲਾ ਵੀਰ ਜੀ,
ਕਰੋ ਜੀ ਚੈੱਕ, ਪਿੱਠ ਪੁੜੇ ਵੱਲੋਂ ਬਹੁਤ ਹੀ ਚੰਗੀ ਆ।
ਪੂਰੀ ਵੱਡੀ ਕੱਦ ਵਜਨ ਵਾਲੀ ਝੋਟੀ ਜਿਹਨੂੰ ਕਹਿ ਸਕਦੇ ਆਪਾਂ।
ਇਹ ਦੂਜਾ ਸੂਆ ਸਹੀ ਵੀ ਵੀਰ?
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ। ਠੀਕ ਹੈ। ਲਓ ਭਾਜੀ, ਕਰੋ ਚੈੱਕ ਲਾਗੇ ਤੋਂ। ਬਾਕੀ ਦੀ ਚਵਾਈ ਕਰਕੇ ਇਹਦੀ ਵੀ ਬਾਈ ਲੈ ਕੇ ਆਇਆ ਵਾ।
ਬੱਚਾ?
ਤੇ ਇਹਦਾ ਵੀ ਜਵਾਕ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਬੱਚਾ ਵੀਰ ਜੀ ਆ ਵੇਖੋ ਕੱਟੀ ਬਿਲਕੁਲ ਇੰਨਾ ਦੁੱਧ ਉਹ ਵੀਰ ਕਹਿੰਦੇ ਵੀ ਅਸੀਂ ਛੱਡਦੇ ਆ ਨਾ, ਕੋਈ ਅੰਤ ਹੀ ਨਹੀਂਗਾ।
ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਤੇ ਅੱਧਾ ਕਹਿੰਦੇ ਚੋਨੇ ਅਸੀਂ ਤੇ ਅੱਧਾ ਇਹਨੂੰ ਛੱਡ ਦਿੰਨੇ ਆ।
ਠੀਕ ਹੈ, ਪਲੀ ਪਲਾਈ ਹੈ ਵੀ ਫੀਮੇਲ ਕਾਫ ਜਿਹਦੇ ਪਿੱਛੇ ਤੇ ਥਣ ਥੁਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਵਾ। ਕਰੋ ਚੈੱਕ ਤੁਸੀਂ ਲਾਗੇ ਤੋਂ।
ਬਹੁਤ ਸੋਹਣਾ ਲੱਗਾ ਵੀਰ ਜੀ, ਬਹੁਤ ਸੋਹਣਾ
ਤੇ ਬਾਕੀ ਆਹ ਚੈੱਕ ਕਰ ਸਕਦੇ, ਬਿੰਦੀਆਂ ਵਾਲਾ ਹਵਾਨਾ ਆ ਗਿਆ ਜੇ।
ਬਿੰਦੀਆਂ ਵਾਲਾ ਚੱਡਾ। ਹਾਂਜੀ
ਤੇ ਬਹੁਤ ਹੀ ਚੰਗਾ ਪਸ਼ੂ ਹੁੰਦਾ ਵਾ, ਬਿੰਦੀਆਂ ਵਾਲਾ ਹਵਾਨਾ ਜਿਹਦਾ ਆ ਜਾਂਦਾ ਵਾ ਤੇ ਦੁੱਧ ਬਹੁਤ ਹੀ ਜ਼ਿਆਦਾ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਨਾ ਕਿ ਥਣ ਥੁਣ ਇੱਕ ਨਾ ਦਿਖਾਓ ਲਾਗੇ ਤੋਂ ਬਾਈ।
ਪੂਰੇ ਪੂਰੇ ਵੱਡੇ ਕੱਦ ਵਜਨ ਵਾਲੀ ਵੀਰ ਜੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਲਓ ਬਾਈ, ਕਰੋ ਐਨ ਗਿੱਠ ਗਿੱਠ ਤੋਂ ਬਾਹਰ ਜਾਂਦੇ ਆ ਜੇ ਥਣ।
ਮੈਂ ਨਾ ਵੀਰ ਜੀ ਹਾਥੀ ਵਾਂਗੂ ਪਲੀ ਆ ਕਦੇ ਉਂਗਲ
ਕਰੋ ਜੀ ਚੈੱਕ, ਐਨ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ। ਦੂਜੀ ਸਾਈਡ ਤੇ ਵੀ ਦਿਖਾ ਦਿਓ ਇਧਰੋਂ ਮੈਂ ਤੇਰੇ ਨਾਲ।
ਮੈਂ ਨਾ ਮਾਸ। ਹਾਂਜੀ,
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਚੁੱਕ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਾ ਇਹਦਾ।
ਪੂਰੀ ਦੁੱਧ ਵਾਲੀ ਮਹੀਂ ਆ ਵੀਰ ਜੀ, ਇਹਨਾਂ ਨਿਸ਼ਾਨੀਆਂ ਤੋਂ ਪਤਾ ਲੱਗਦਾ ਵੀ ਕਰਤੂਤੀ ਆ ਮਹੀਂ।
ਠੀਕ ਹੈ, ਠੀਕ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਹਾਂਜੀ। ਮੁੱਲ ਵੀਰ ਜੀ ਝੋਟੀ ਦੇ ਕਹਿੰਦੀ ਮੈਨੂੰ ਇੱਕ ਵੀਹ ਤੋਂ ਘੱਟ ਨਾ ਵੇਚ। ਜੇ ਹਿਸਾਬ ਨਾਲ ਰਿਕਾਰਡ ਆ, ਮੰਨ ਲਓ ਵੀ ਬਾਰਾਂ ਲੀਟਰ ਦੁੱਧ ਤੇ ਕੱਦ ਵਜਨ ਦਾ ਵੀ ਫੁੱਲ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਆਪਾਂ ਫੇਰ ਉਹ ਜਾਇਜ਼ ਵਾਲੇ ਪਾਸੇ ਆ ਜੰਨੇ ਆ।
ਹਾਂਜੀ।
ਦੇ ਦਈਏ ਜੀ ਇੱਕ ਪੰਜ ਦੀ।
ਇੱਕ ਪੰਜ ਦੀ ਕਰ ਦੋ, ਹੈ ਕੋਈ ਮਾਨ ਕਰ ਦਈਏ ਗੁੰਜਾਇਸ਼ ਕੋਈ ਹੈਗੀ ਤੇ ਲੱਖੋਂ ਜਾਣ ਦੋ ਫਿਰ।
ਕਰ ਦਈਏ ਅੰਦਰ। ਅੰਦਰ ਕਰ ਦਈਏ। ਹਾਂਜੀ, ਪਚਾਨਵੇਂ ਦੀ ਦੇ ਦਈਏ।
ਚੱਲ ਛੱਡ ਫਿਰ, ਹਜ਼ਾਰ ਹੋਰ ਵੇਖੀਏ।
ਯਾਰ ਹੋਰ ਛੱਡੀਏ ਵੀਰ ਜੀ, ਬਾਨਵੇਂ ਹਜ਼ਾਰ ਦੀ ਮਹੀਂ ਦੇ ਦੇਣੀ ਆ, ਕੋਈ ਦਊ ਨਾ।
ਹਾਂਜੀ।
ਤਾਜੀ ਸੂਈ ਆ, ਹਿਸਾਬ ਨਾਲ ਪੰਜੀਆਂ ਦਿਨਾਂ ਦੀ, ਬਾਰਾਂ ਲੀਟਰ ਦੁੱਧ, ਬਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਕਰ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੁੱਧ ਦਾ ਡਰਮ ਆ ਤੇ ਬਾਨਵੇਂ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ, ਬਿਲਕੁਲ ਜਾਇਜ਼ ਵੀਰ ਜੀ, ਵੱਡੇ ਕੱਦ ਵਜਨ ਵਾਲੀ ਆ ਫੁੱਲ ਜਿਹਨੂੰ ਕਹਿ ਸਕਦੇ ਆ।
ਤੇ ਕੱਦ ਕਾਠ ਕੋਈ ਸ਼ੱਕ ਨਹੀਂ, ਤਾਂ ਦੂਜਾ ਸੂਆ ਸੂਈ ਆ।
ਮੈਂ ਨਾ ਵੀਰ ਜੀ ਥੱਲੇ ਐ ਜੀ ਕਰਦਾ ਵੀ ਵਹਿੰਦੇ ਰਹੀਏ। ਵੇਖੋ ਕੱਲਾ ਕੱਲਾ ਵਿਰਲਾ ਤੇ ਜਿਸ ਤਰ੍ਹਾਂ ਪੀੜੀ ਡਾਈ ਹੁੰਦੀ ਹੈ, ਪੀੜੀ ਵਾਂਗੂ ਥਾਣਿਆ।
ਲਓ ਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਹਾਂ ਵੇਖੋ
ਕਰੋ ਦਰਸ਼ਨ ਇੱਕ ਨਾ ਫੇਰ ਲਾਗੇ ਦਾ, ਫੇਰ ਇਧਰੋਂ ਵੀ ਦਿਖਾਓ।
ਚਾਰੇ ਨੁੱਕਰਾਂ ਦੇ ਵੀਰ ਜੀ, ਚਾਰੇ ਨੁੱਕਰਾਂ ਦੇ ਆਏ ਜਿਵੇਂ ਨਾ ਮੀਟਰ ਦੇ ਨਾਲ ਮਿਣ ਮਿਣ ਕੇ ਲਾਏ ਹੁੰਦੇ।
ਠੀਕ ਹੈ, ਠੀਕ ਹੈ। ਲਓ ਜੀ, ਕਰ ਸਕਦੇ ਤੁਸੀਂ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਚੰਗੀਆਂ ਆ ਗਈਆਂ ਵਾ, ਐਨ ਜਾਲ ਬੱਧਾ ਵਾ।
ਹਾਂਜੀ।
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਹੁੰਦੇ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਇਹਦੇ ਨਾਲ ਸਾਡਾ ਵੀ ਹੌਸਲਾ ਵਧਿਆ ਰਹਿੰਦਾ। ਜਿਹੜੇ ਵੀਰ ਭਰਾ ਸਾਡੇ ਨਾਲ ਜੁੜੇ ਆ, ਦਿਲੋਂ ਧੰਨਵਾਦ ਹੈ ਉਹਨਾਂ ਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਤੇ ਭਰਾਵਾਂ ਦਾ।